ਹੋਰ ਪੁੱਛੋ ਕਿ ਤੇਰੇ ਕਿਸਾਨ ਕਿਸਾਨ ਜਿਹੜੇ ਨੇ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵੀ ਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਨਾ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਇਥੇ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰਨੀ ਨੂੰ ਕੱਲੇ ਹਾਈਵੇ ਰੋਕਣੇ ਆਓ ਫਿਰ ਇੱਥੇ ਪੂਗਲ ਨੇ ਸੀ ਹਗੇ ਉਹ ਜ਼ਰੂਰ ਤੇ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਗੇ ਇਸ ਗੱਲ ਦੀ ਮੰਗ ਕਰਨ। ਹੋਰ ਪਾਣੀ ਕੀ ਦਾ ਵਿਚਾਰੇ ਖੇਤਾਂ ਦਾ ਵੀ ਵਿਚਾਰੇ ਆ। ਅਧਰਿਕ ਜਿਹਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੁਗ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ। ਕਦੇ ਬੁੱਢੇ ਨਾਲੇ ਤੇ ਬਹਿ ਗਏ ਕਦੇ ਕਿਤੇ ਬਹਿ ਗਏ ਕਦੇ ਕਿਤੇ ਬਹਿ ਕਿਤੇ ਨੇ ਆ। ਕੁਇਨੋ ਚ ਮਿਲਿਆ ਕੋਈ ਤੁਮ। ਬਸ। ਬਸ ਉਹ ਤਾਂ ਆਵਦਾ ਚਲਾਉਂਦੇ ਆ। ਕੰਨਾਂ ਹੱਸਦਾ ਉਹਨਾਂ ਦਾ ਵੀ ਵਿਰੋਧ ਹੋਊਗਾ। ਪਬਲਿਕ ਕਰੋਗੇ ਮੈਂ ਨਹੀਂ ਕਹਿੰਦਾ। ਉਹ ਲੋਕਾਂ ਨੂੰ ਪਤਾ ਲੱਗ ਜੂਗਾ ਕੌਣ ਕਿੱਥੇ ਖੜਾ ਹੁੰਦਾ। ਉਹ ਇੱਥੇ ਸੀ ਨਹੀਂ ਹੈਗੇ ਨਾ। ਸਹੀ ਗੱਲ ਹੈ। ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ। ਇਹ ਤੇ ਮੁਸ਼ਕਿਲ ਹੈ ਤਾਂ ਉਹ ਕਰਮੀ ਵਿੰਡੋਟਾ ਕਰਨਾ ਕਰਨੀ ਪੋੜੇ ਗੱਲ ਦੇ ਉੱਤੇ ਜਿੰਨਾ ਕੰਮ ਆਉਂਦਾ ਵਾ ਆ ਗੱਲ ਸੱਚ ਟਟੋਟੇ ਬੰਨਣੀ ਚਾਹੀਦੀ ਮਾਮਾ ਪੈਣਾ ਆ ਮਾਮਾ ਪੈਣਾ ਆ ਕੇ ਉਹ ਦਿਨ ਭੜੀ ਗਿੰਤੀ ਚਾਹੀਦੀ ਕੋਣ ਨੇ ਇੱਤਨੀ ਸੁੱਲਿਆ ਦੀ ਫਿਕਰ ਕਰਨ ਵਾਲੀ ਐ ਉਹ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੇ ਉਹਨਾਂ ਇਹ ਤਾਂ ਕੋਈ ਹੋਰ ਲੜਾਈ ਹੈ। ਸਹਾਰਾ ਦੇਾਂਗੇ ਖੋਕੇ। ਹਾਂ? ਚਲੋ ਆਈ ਆਈ ਹੋਏ ਦੇਣਾ। ਨਹੀਂ ਕੋਈ ਗੱਲ ਨਹੀਂ। ਹਰਜੋਤ ਬੈਂਚ 'ਤੇ ਖੜੇ ਆ ਸਾਡੇ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਐ। মিডিਆ ਹਵੇ ਆ ਤੇ ਪੁਲਿਸ ਆਗਿਆ ਤੇ ਕੋਈ ਕਿਸੇ ਕਿਸਮ ਦੀ ਘਾਟ ਨਹੀਂ ਆਉਂਦੀ ਮੰਗੇ। ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਲੰਘਾ ਛਕਾਉਣ ਵਾਲੀ ਧਰਤੀ ਹੈ ਤੇ ਕੋਣ ਵੀ ਕੰਮ ਨਹੀਂ ਕਰਦਾ ਹਾਂ ਔਰ ਕਿਹਨਾਂ ਆਲਾ ਮੈਂ ਹੁਣ ਤੁਹਾਡੇ ਮੀਡੀਆ ਨੂੰ ਸੰਬੋਧਨ ਕਰਕੇ ਫੋਟੋ ਬਾਅਦ ਮੈਂ ਇਹਦੇ ਆਪਸਾਂ ਨਾਲ ਗੱਲ ਕਰਦਾ ਮੈਂ ਕਿਉਂ ਮੈਂ ਕਿਰੂੰਗਾ ਮੈਂ ਪਤਾ ਕਰਦਾ ਕਿ ਤੇ ਦੁਬਾਰੇ ਨਾ ਇੱਧਰੋਂ ਗੱਡੀਆਂ ਤੇ ਰੈਂਡੀਆਂ ਨੂੰ ਮੈਂ ਚਲਾ ਜਾਣਾ ਫੇਰ ਆ ਜੰਦਾ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਤੇ ਇੱਧਰ ਉੱਧਰ ਚੱਲੀਏ ਔਰ ਕੀ ਕਰੀਏ ਬੀਬੀ ਵੀ ਆਪਣੀਆਂ ਸਾਰੀ ਆਦੇ ਇੱਕ ਨਹੀਂ ਜਗ੍ਹਾ ਮੱਲੇ ਹੋਈ ਇਹਨਾਂ ਨੇ ਸਾਰੀ ਆਪਣੀ ਹੈ ਹਾਂ ਆ ਮੈਨੂੰ ਪਤਾ ਹੈ ਮੈਨੂੰ ਪਤਾ ਹੀ ਹੋ ਮੈਂ ਇੱਧਰ ਨੂੰ ਆਇਆ ਮੈਂ ਕਿਤੇ ਉੱਰ ਜਾਣਾ ਸੀ ਤਾਂ ਮੈਂ ਕੀ ਕਰਾਂ ਹੋਰ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਤਾਂ ਦਿੰਨਾ ਪ੍ਰਸ਼ੰਸਾ ਕਰਦਾ ਦੌਰ ਦਾ ਨਾਰਾ ਲਾ ਦੋ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਕਰਦਾ ਇਨੀ ਗਰਮੀ ਦੇ ਬਾਵਜੂਦ ਤੁਸੀਂ ਇੱਥੇ ਬੈਠੇ ਹੋਏ ਬਹੁਤ ਮੰਡਪਾ ਕੀ ਗੱਲ ਹੈ ਇੱਕ ਪਾਸੇ ਤਾਂ ਅਸੀਂ ਏਡੇ ਵੱਡੇ ਸੰਕਟ ਦਾ ਸਾਹਮਣਾ ਕਰਦੇ ਆ ਉਹ ਬਾਹਰ ਜੋਂ ਵੀ ਪੰਜਾਬ ਹੈ ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ ਰਿਜ਼ਾਇਲ ਕੁਝ ਹਰ ਰੋਜ਼ ਰਾਤ ਨੂੰ ਉਹ ਅਟੈਕ ਕਰਦੇ ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਆਂ ਆਰਮੀ ਦਾ ਸਹਾਇਕ ਕਰਦੇ ਤੇ ਦੂਜੇ ਪਾਸੇ ਆਹ ਜਿਹੜਾ ਸਾਨੂੰ ਮੜਿਆ ਹੋਇਆ ਜਿਹੜਾ ਸੰਗ ਇਹ ਤੜਕੀ ਇਹ ਆ ਜਾਂਦੇ ਆ ਪੁਲਿਸ ਆ ਕੇ ਸਾਡੇ 6 ਵਜੇ ਆ ਗਏ ਤੇ ਫਿਰ ਰਾਤ ਨੂੰ 1 ਵਜੇ ਆ ਕੇ ਅਸੀਂ ਹੁਣ ਡੇਟ ਖੋਲ ਲਏ ਖੋਲ ਜਦ ਕਿ ਹਾਈ ਕੋਰਟ ਨੇ 8 ਥਾਈ ਤਰੀਕ ਦਿੱਤੀ ਸਾਰੇ ਲੀਗਲੀ ਅਸੀਂ ਕਾਗਜ਼ ਪੱਤਰੀ ਫੇਰਨੇ ਆਂ ਪਰ ਪਤਾ ਨਹੀਂ ਕਿਉਂ ਜਿੱਦ ਫੜੀ ਹੋਈ ਐ। ਕਿ ਆ ਪਾਣੀ ਇੱਥੋਂ ਲੈਣੇ ਲੈਣਾ। ਤੇ ਜੇ ਉਹ ਜਿੱਤੀ ਨੇ ਤਾਂ ਜਿੱਤ ਪੰਜਾਬੀਆਂ ਦੀ ਵੀ ਮੰਨੀ ਹੁੰਦੀ। ਤੀਜੀ ਵਾਰ ਮੈਨੂੰ ਇੱਥੇ ਆਉਣਾ ਪੈ ਗਿਆ। ਤੀਜੀ ਵਾਰ ਹੁਣ ਕਿਹ ਕੀ ਕਿਹੜੀ ਲੜਾਈ ਲੜੀ ਐ ਮੈਨੂੰ ਸਮਝੀਆਂ। ਉਧਰਲੀ ਲੜਾਈ ਲੜੀ ਜਾਂ ਲੜੀ। ਫੇਰ ਕਹਿੰਦੇ ਜੀ ਹਾਈ ਕੋਰਟ ਦਾ ਕਿਹੜਾ ਹਾਈ ਕੋਰਟ ਦਾ ਆਰਡਰ ਦਿਖਾਤਾ ਤਿਓਂ ਇੱਥੇ ਲਿਖਾਈ ਕੋਰਟ ਨੇ ਪਾਣੀ ਤੋ। ਰਾਜਸਥਾਨ ਨੇ ਕੱਲ ਆਰਮੀ ਦੀ ਰਿਕਵੈਸਟ ਕੀਤੀ ਕਿ ਰਾਜਸਥਾਨ ਚ ਆਰਮੀ ਕਾਫੀ ਮੋਜ ਲਾਤੀ ਰਹੀ ਹੈ ਜਿਉਂ ਉਥੇ ਪੀਣ ਵਾਲੇ ਪਾਣੀ ਦੀ ਘਾਟ ਹੈ ਅਸੀਂ ਰਾਤੋਂ ਰਾਤ ਉਹਨਾਂ ਨੂੰ ਸੀ ਆਪਣੇ ਇਸ ਵਿੱਚ ਪਾਣੀ ਦੇ ਦਿੱਤਾ ਆਰਮੀ ਵਾਸਤੇ ਖੂਨ ਵੀ ਆਜ ਰਿਹਾ ਪਾਣੀ ਦੀ ਰਿਕਵੈਸਟ ਪਰ ਆ ਨਹੀਂ ਆ ਜਿਹੜਾ ਟੱਕਾ ਕਰਦੇ ਆ ਅਸੀਂ ਆਪਣੇ ਇਸ ਵਿੱਚ ਉਹ ਦਿੱਤਾ ਹਰੀਕੇ ਪੱਤਰ ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਾਣੀ ਪੀਣ ਵਾਸਤੇ ਪਰ ਆਜ ਅਸੀਂ ਐਡਾ ਵੱਡਾ ਸੰਕਟ ਪੰਜਾਬ ਪੁਲਿਸ ਸਾਡੇ ਵਲੰਟੀਅਰ ਸਾਡੇ ਸਿਵਲ ਡਿਫੈਂਸ ਸਾਡੇ ਐਨਸੀਸੀ ਐਨਐਸਐਸ Nehru Yuva Kendra ਦੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ ਸਾਡਾ 3 ਕਰੋੜ ਬੰਦਾ ਇੱਕ ਪਾਸੇ ਖੜਾ ਇਹ ਬੀਬੀਐਮਬੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜੇਪੀ ਦੇ ਪੜਕੇ ਇੱਥੇ ਆ ਜਾਂਦੇ ਔਰ ਕਿੱਥੇ ਕਿੱਥੇ ਪੈਰਾਂ ਦੇ ਮਨੂ ਉਖੱਟਰ ਹੋਰੀ ਉਪਰੋਂ ਇੱਜਾ ਦਸਵਾਲ ਬਣਾਈ ਪੈਕੇ ਨੇ ਪਤਾ ਨਹੀਂ 8 ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ ਚ ਮੁੱਕ ਜੂਗਾ ਤੇ ਉਹਨਾਂ ਨੂੰ ਬੈਸਿਕ ਪਾਣੀ ਮਿਲ ਜੂਗਾ ਇਹਨਾਂ ਨੂੰ ਐਸ ਮੌਕੇ ਤੇ ਟੁਕ ਟੁਕੇ ਨਾ ਕਰਨ ਨਾ ਤੇ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਹੈ ਜਿਹੜੇ ਸਾਡੀ ਹੋਣ ਲਗਾਈ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀਗੀ ਬਣਾਈ ਸਾਡੀ ਰੋਟੀ ਦੀ ਤੁਹਾਡਾ ਧੰਨਵਾਦ ਤੁਸੀਂ ਆ ਜੰਨੇ ਉਸੀਂ ਚੱਕਨੇ ਉਹ ਤੋਂ ਮੁੜ ਜਾਂਦੇ ਨੇ ਕਿਸੇ ਪਾਸੇ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ ਦਿਖਾ ਦਿਓ ਨਾ ਜੀ ਉਹ ਦੋ ਤਰੀਕ ਨੂੰ ਅਸੀਂ ਐ ਕਿਹਾ ਸੀ ਜੀ ਪੰਜ ਤਰੀਕ ਨੂੰ ਅਸੀਂ ਐ ਕਿਹਾ ਸੀ ਕਿਹੜੀਆਂ ਮੀਟਿੰਗਾਂ ਕੀਤੀਆਂ ਪੰਜਾਬ ਤੋਂ ਬਿਨਾ ਕਿਵੇਂ ਮੀਟਿੰਗਾਂ ਕਰ ਲਵਾਂਗੇ ਤਾਂ ਬੀਬੀਐਮ ਬੀਬੀਏ ਕਟਿਆ ਹਰਕਤ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਤੇ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਇਹ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜੋਨ ਸੈਂਸਿਟਿਵ ਜ਼ੋਨ ਹੈ ਇੱਥੇ ਆਪਾਂ ਬੈਠੇ ਲਾਉਣਾ ਤੇ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਹੈ ਸਾਰੇ ਬੰਨ ਸਾਪੁਰ ਕੰਢੀ ਵੀ ਅੱਜ ਡਰੋਨ ਦੇਖੇ ਗਏ ਨੇ ਅਰਜੀ ਸਾਹਿਬਾ ਦੇ ਉੱਤੇ ਡਰੋਨ ਘੁੰਮਦੇ ਸੀ ਸਾਨੂੰ ਤੁਸੀਂ ਇੱਥੇ ਪਿਠਾਰ ਕੇ ਤੁਹਾਡੀਆਂ ਕਰਤੂਤਾ ਕਰਕੇ ਅਸੀਂ ਇੱਥੇ ਬੈਠੇ ਜੇ ਕੱਲ ਨੂੰ ਕੋਈ ਆਪਨੂਗਾ ਕੌਣ ਜ਼ਿੰਮੇਵਾਰ ਹੋਊਗਾ ਸਰ ਭਾਜਪੀ ਬੀਬੀਐਮ ਵੀ ਕੱਲੇ ਚੇਅਰਮੈਨ ਭੇਜਤਾ ਆਰਾ ਕਦੇ ਕੋਈ ਪੇ ਕਦੇ ਕੋਈ ਪੇ ਤਾਂ ਨਹੀਂ ਚੱਲੂਗਾ ਇਹ ਤਾਂ ਕੋਈ ਮੈਨੂੰ ਤੁਹਾਡੇ ਤੇ ਯਕੀਨ ਆ ਤੁਸੀਂ ਆ ਗਏ ਉੱਥੇ ਤੁਸੀਂ ਉੱਪਰ ਵੀ ਪੁਲਿਸ ਵੀ ਪੁਲਿਸ ਨੂੰ ਪੁਲਿਸ ਨੂੰ ਕਿ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਚੱਕੋ ਇਹਨਾਂ ਨੂੰ ਪਰਚੀ ਪਾਓ ਕੀ ਗਲਤੀ ਆ ਸੀ ਆਪਦੇ ਬੱਚੇ ਆ ਆਪਣੇ ਬਜ਼ੁਰਗਾਂ ਦੇ ਆਪਦੇ ਚਾਚੇ ਤਾਇਆ ਦੇ ਕਿਉਂ ਪਰਚੀ ਪਈ ਐ ਵੀ ਕੀ ਕੀ ਗਲਤ ਕਰਤਾ ਪਾਣੀ ਦੀ ਰੱਖਿਆ ਇਹਨੇ ਤੁਸੀਂ ਕਾਗਜ਼ ਲੈ ਆਓ ਮੈਂ ਮਾਨੀ ਜੁਕਤ ਹਾਂ ਵੀ ਆਹ ਪੱਕਾ ਅਗਿਆਚੇ ਇਨੀ ਤਰੀਕ ਤੱਕ ਪਾਣੀ ਚੱਲੋ। ਕਦੇ ਲੋਕ ਉੱਥੇ ਲੋਹਾਂ ਜਾ ਵੜਦੇ ਨੇ। ਉੱਥੋਂ ਗੋਲਾ ਵੀ ਨੱਕਾ। ਸਵੇਰਿਆ ਜੁੱਥੇ ਉੱਥੋਂ ਫੱਟੇ ਨੇ। ਜੇ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੀ ਆ ਮੂਰੇ। ਵੀ ਨਹੀਂ ਵੜਨ ਦਿੰਦੇ ਸਾਨੂੰ ਕਿਉਂ ਬਾਰ-ਬਾਰ ਤੰਗ ਕਰਦੇ ਹੋ? ਕਿਉਂ ਸਾਡੇ ਸਫਰਦਨ ਭਾਂ ਲੈਨੇ ਹੋ? ਤੁਸੀਂ ਬਹੁਤ ਗਲਤ ਕਰ ਰਹੇ ਹੋ। ਬਹੁਤ ਜ਼ਿਆਦਾ ਗਲਤ ਨਿੰਦਣ ਜੋ ਕਰ ਰਹੇ ਹੋ। ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਪੁੱਛੋ ਕਿ ਤੇਰੇ ਕਿਸਾਨ ਕਿਸਾਨ ਜਿਵੇਂ ਨਾ ਇੱਕ ਬਿਆਨ ਵੀ ਦਿੱਤਾ ਹੈ। ਇੱਕ ਬਿਆਨ। ਵੀ ਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ। ਨਾ। ਇੱਕ ਬਿਆਨ ਦਿਖਾ ਦਿਓ ਜੀ। ਕੋਈ ਨਹੀਂ ਲੜ ਲਾਂਗੇ, ਇਕੱਲੇ ਲੜ ਲਾਂਗੇ। ਇਥੋਂ ਉਹਨਾਂ ਦੀ ਹੁਣ ਇਥੋਂ ਉਹਨਾਂ ਦੀ ਜਿੰਦਾਬਾਦ ਇਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰਨੇ ਨੂੰ ਕੱਲੇ ਹਾਈਵੇ ਰੋਕਣੇ ਆਓ ਫਿਰ ਇੱਥੇ ਕੁਗਨਲੈਂਸ ਹੀ ਹੈਗੇ ਕੋਈ ਜ਼ਰੂਰਤ ਨਹੀਂ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ ਹੁਣ ਪਾਣੀ ਕੀ ਦਾ ਵਿਚਾਰੇ ਖੇਤਾਂ ਦਾ ਵਿਚਾਰੇ ਅਧਰਿਕ ਤੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖੇ ਹਾਂ ਸੀ ਅਦੇ ਮੁੱਡੇ ਨਾਲੇ ਤੇ ਬੈਠੇ ਕਦੇ ਕਿਤੇ ਬੈਠੇ ਕਦੇ ਕਿਤੇ ਬੈ ਕਿੱਤੇ ਨੇ ਉਹ ਕੋਈ ਨੋ ਚ ਮਿਲਿਆ ਕੋਈ ਤਨਾ ਬਸ ਬਸੋਂ ਤਾਂ ਆਮਤ ਚਲਾਉਂਦੇ ਆ ਕੰਨਾਂ ਹੱਦਸ ਉਹਨਾਂ ਦਾ ਵੀ ਬਲੋਡ ਹੋਊਗਾ ਪਬਲਿਕ करूਗੀ ਮੈਂ ਨਹੀਂ ਕਹਿੰਦਾ ਉਹ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੋਏ ਵਾਏ ਤੇ ਇਸੀ ਨਹੀਂ ਹੈਗੇ ਨਾ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਫਿਰ ਇੱਥੇ ਮੁਸ਼ਕਿਲ ਹੈ ਤਾਂ ਤੋ ਕਰਮੀ ਵਿੰਡੋਟਕਾ ਕਰਨਾ ਕਰਨਾ ਜੀ ਪੋੜੇ ਘਾ ਲਿਓ ਉੱਤੇ ਹਾਂਜੀ ਕਿੰਨਾ ਕੰਮ ਆਉਂਦਾ ਵਾ ਆ ਗੱਲ ਤੱਕ ਟਟੋਟੇ ਉੱਪਰ ਨਹੀਂ ਚਾਹੀਦੀ ਮਾਮਾ ਭੈਣਾ ਆ ਮਾਮਾ ਭੈਣਾ ਆ ਕੇ ਉਦੋਂ ਇੱਕ ਭਾਰੀ ਦਿਨ ਪਈ ਚਾਹੀਏ ਹੋਣੇ ਇੱਤਨੀ ਹੈ ਕੁਲਿਆ ਦੀ ਫਿਕਰ ਕਰਨ ਵਾਲੀਆਂ ਉਹ ਇੱਕ ਬਿਆਨ ਹੀ ਚਲੋ ਆਜੇ ਹੱਕ ਤੇ ਉਹਨਾਂ ਇਹ ਤਾਂ ਕੋਈ ਹੋਰ ਲੜਾਈ ਹੈ ਸਹਰਾ ਦੇਾਂਗੇ ਖੋਕੇ ਹੈ ਚਲੋ ਆਈ ਆਈ ਹੋਏ ਦੇਣਾ ਨਹੀਂ ਕੋਈ ਗੱਲ ਨਹੀਂ ਸਰਜੂਤ ਪੈਂਚੀ ਤੇ ਖੜੇ ਸਾਡੇ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਹੈ ਮੀਡੀਆ ਹੈਗੇ ਤੇ ਪੁਲਿਸ ਹੈਗੇ ਤੇ ਕੋਈ ਕਿਸੇ ਕਿਸਮ ਦੀ ਕਾਟ ਨਹੀਂ ਆਉਂਦੀ ਮੰਗੇ ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਰੰਗ ਛਕਾਉਣ ਵਾਲੀ ਧਰਤੀ ਹੈ ਤੇ ਕੋਣ ਕਮਰਸ਼ੀਅਲ ਹੂੰ ਫੋਨੇ ਨਾਲ ਮੈਂ ਹੁਣ ਛੋਟਾ ਮੀਡੀਆ ਨੂੰ ਸੰਬੋਧਨ ਕਰਕੇ ਛੋਟੇ ਪੱਲ ਮੈਂ ਇਹਨਾਂ ਦੇ ਆਪਸਾਂ ਨਾਲ ਗੱਲ ਕਰਦਾ ਮੈਂ ਇੱਥੇ ਹਾਂ ਮੈਂ ਇੱਥੇ ਰਹੂੰਗਾ ਮੈਂ ਪਤਾ ਕਰਦਾ ਕਿਤੇ ਦੁਬਾਰੇ ਨਾ ਇੱਧਰੋਂ ਗੱਡੀਆਂ ਖਿੱਚ ਰਹੇ ਨੇ ਜਿਹਨੂੰ ਮੈਂ ਕਰਾ ਜਾਂਦਾ ਫੇਰ ਆ ਜਾਂਦੇ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਚਾ ਇੱਧਰ ਉੱਧਰ ਚੱਲੀਏ ਔਰ ਕੀ ਕਰੀਏ ਠੀਕ ਵੀ ਬੀਬੀ ਵੀ ਆਪਣੀਆਂ ਸਾਰੀ ਆਹਦੇ ਇੰਨੀ ਕਿੰਨੀ ਜਗ੍ਹਾ ਮੱਲੇ ਹੋਈ ਇਹਨਾਂ ਨੇ ਸਾਰੀ ਆਪਣੀ ਹੈ ਹਾਂ ਆ ਮੈਨੂੰ ਪਤਾ ਹੈ ਮੈਨੂੰ ਪਤਾਈਓ ਮੈਂ ਇੱਥੇ ਨੂੰ ਆਇਆ ਮੈਂ ਅੱਜ ਕਿਤੇ ਔਰ ਜਾਣਾ ਸੀ ਤਾਂ ਮੈਂ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਦਾ ਤਹਿਨਾ ਪ੍ਰਸ਼ੰਸਾ ਕਰਦਾ ਦੌਰ ਦਾ ਨਾਰਾ ਲਾ ਦੇ ਫਿਰਕੇ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮੇਰ